ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਪੜ੍ਹਨ ਗਿਆ ਪੰਜਾਬੀ ਵਿਦਿਆਰਥੀ ਕਿਉਂ ਹੋਇਆ ਗ੍ਰਿਫਤਾਰ, ਸੱਚ ਸੁਣ ਕੇ ਹੈਰਾਨ ਰਹਿ ਜਾਵੋਗੇ। ਆਓ ਅਸੀਂ ਇੱਕ ਅਜਿਹੀ ਕਹਾਣੀ ਵੱਲ ਚੱਲੀਏ ਜੋ ਤੁਹਾਡੇ ਦਿਲ ਨੂੰ ਛੂਹ ਲਵੇਗੀ ਅਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਇਹ ਕਹਾਣੀ ਹੈ ਹਰਪ੍ਰੀਤ ਸਿੰਘ ਦੀ, ਇੱਕ ਨੌਜਵਾਨ ਪੰਜਾਬੀ ਮੁੰਡੇ ਦੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਹਰਪ੍ਰੀਤ ਦਾ ਪਰਿਵਾਰ ਬਹੁਤ ਗਰੀਬ ਸੀ। ਪਿਤਾ ਜੀ ਖੇਤਾਂ ਵਿੱਚ ਮਜ਼ਦੂਰੀ ਕਰਦੇ ਸਨ ਅਤੇ ਮਾਂ ਘਰ ਸੰਭਾਲਦੀ ਸੀ। ਬਚਪਨ ਤੋਂ ਹੀ ਹਰਪ੍ਰੀਤ ਨੂੰ ਪੜ੍ਹਾਈ ਦਾ ਬਹੁਤ ਸ਼ੌਕ ਸੀ। ਉਹ ਰਾਤਾਂ ਨੂੰ ਲੈਂਪ ਦੀ ਰੌਸ਼ਨੀ ਵਿੱਚ ਕਿਤਾਬਾਂ ਪੜ੍ਹਦਾ ਰਹਿੰਦਾ ਅਤੇ ਸੁਪਨੇ ਵੇਖਦਾ ਕਿ ਇੱਕ ਦਿਨ ਉਹ ਵੱਡਾ ਇੰਜੀਨੀਅਰ ਬਣੇਗਾ ਅਤੇ ਆਪਣੇ ਪਰਿਵਾਰ ਨੂੰ ਗਰੀਬੀ ਤੋਂ ਬਾਹਰ ਕੱਢੇਗਾ। ਉਸ ਨੇ ਸਕੂਲ ਵਿੱਚ ਹਮੇਸ਼ਾ ਟਾਪ ਕੀਤਾ ਅਤੇ ਕਾਲਜ ਵਿੱਚ ਵੀ ਬਹੁਤ ਮਿਹਨਤ ਨਾਲ ਸਕਾਲਰਸ਼ਿਪ ਹਾਸਲ ਕੀਤੀ। ਪਰ ਅਮਰੀਕਾ ਜਾਣ ਦਾ ਸੁਪਨਾ ਤਾਂ ਉਸ ਨੂੰ ਉਦੋਂ ਆਇਆ ਜਦੋਂ ਉਸ ਨੇ ਟੀਵੀ ਤੇ ਵੇਖਿਆ ਕਿ ਉੱਥੇ ਵੱਡੀਆਂ ਯੂਨੀਵਰਸਿਟੀਆਂ ਹਨ ਜਿੱਥੇ ਨੌਜਵਾਨ ਆਪਣੇ ਸੁਪਨੇ ਪੂਰੇ ਕਰਦੇ ਹਨ। ਪਰਿਵਾਰ ਨੇ ਉਸ ਨੂੰ ਜਾਣ ਲਈ ਮਨ੍ਹਾ ਕੀਤਾ ਕਿਉਂਕਿ ਪੈਸੇ ਨਹੀਂ ਸਨ, ਪਰ ਹਰਪ੍ਰੀਤ ਨੇ ਨਹੀਂ ਮੰਨਿਆ। ਉਸ ਨੇ ਆਪਣੇ ਪਿੰਡ ਦੇ ਇੱਕ ਏਜੰਟ ਨੂੰ ਮਿਲਿਆ ਜੋ ਵੀਜ਼ਾ ਲਗਾਉਣ ਵਿੱਚ ਮਦਦ ਕਰਦਾ ਸੀ। ਏਜੰਟ ਨੇ ਵਾਅਦਾ ਕੀਤਾ ਕਿ ਸਭ ਕੁਝ ਠੀਕ ਕਰ ਦੇਵੇਗਾ ਅਤੇ ਹਰਪ੍ਰੀਤ ਨੂੰ ਅਮਰੀਕਾ ਦੀ ਇੱਕ ਯੂਨੀਵਰਸਿਟੀ ਵਿੱਚ ਐਡਮਿਸ਼ਨ ਵੀ ਦਿਵਾ ਦਿੱਤੀ। ਪਰਿਵਾਰ ਨੇ ਆਪਣੀ ਜ਼ਮੀਨ ਵੇਚ ਕੇ ਪੈਸੇ ਜੋੜੇ ਅਤੇ ਹਰਪ੍ਰੀਤ ਨੂੰ ਵਿਦਾਇਗੀ ਦਿੱਤੀ। ਏਅਰਪੋਰਟ ਤੇ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ ਅਤੇ ਪਿਤਾ ਜੀ ਨੇ ਕਿਹਾ, "ਬੇਟਾ, ਵਾਪਸ ਆ ਕੇ ਸਾਨੂੰ ਮਾਣ ਕਰਵਾਈਂ।" ਹਰਪ੍ਰੀਤ ਨੇ ਅਮਰੀਕਾ ਪਹੁੰਚ ਕੇ ਪਹਿਲੀ ਵਾਰ ਵੱਡੇ ਸ਼ਹਿਰ ਨੂੰ ਵੇਖਿਆ ਅਤੇ ਉਸ ਨੂੰ ਲੱਗਾ ਜਿਵੇਂ ਉਸ ਦੇ ਸੁਪਨੇ ਹਕੀਕਤ ਬਣ ਰਹੇ ਹਨ। ਪਰ ਇਹ ਸਫ਼ਰ ਅਜੇ ਸ਼ੁਰੂ ਹੀ ਹੋਇਆ ਸੀ ਅਤੇ ਅੱਗੇ ਜੋ ਹੋਣ ਵਾਲਾ ਸੀ ਉਹ ਕਿਸੇ ਨੂੰ ਵੀ ਹੈਰਾਨ ਕਰ ਦੇਵੇਗਾ। ਤੁਸੀਂ ਸੋਚ ਰਹੇ ਹੋਵੋਗੇ ਕਿ ਇੱਕ ਮਾਸੂਮ ਵਿਦਿਆਰਥੀ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ। ਆਓ ਅੱਗੇ ਵਧੀਏ ਅਤੇ ਇਸ ਰਹੱਸ ਨੂੰ ਖੋਲ੍ਹੀਏ, ਕਿਉਂਕਿ ਇਹ ਕਹਾਣੀ ਨਾ ਸਿਰਫ ਮਨੋਰੰਜਨ ਵਾਲੀ ਹੈ ਬਲਕਿ ਜ਼ਿੰਦਗੀ ਦੇ ਸਬਕ ਵੀ ਸਿਖਾਉਂਦੀ ਹੈ। ਹਰਪ੍ਰੀਤ ਅਮਰੀਕਾ ਪਹੁੰਚ ਕੇ ਯੂਨੀਵਰਸਿਟੀ ਵਿੱਚ ਪੜ੍ਹਾਈ ਸ਼ੁਰੂ ਕਰਦਾ ਹੈ ਅਤੇ ਉੱਥੇ ਉਸ ਨੂੰ ਬਹੁਤ ਸਾਰੇ ਨਵੇਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲਾਂ ਤਾਂ ਭਾਸ਼ਾ ਦੀ ਸਮੱਸਿਆ ਸੀ। ਅੰਗਰੇਜ਼ੀ ਵਿੱਚ ਲੈਕਚਰ ਸਮਝਣ ਵਿੱਚ ਮੁਸ਼ਕਲ ਆਉਂਦੀ ਸੀ, ਪਰ ਉਹ ਮਿਹਨਤ ਨਾਲ ਰਾਤਾਂ ਜਾਗ ਕੇ ਪੜ੍ਹਦਾ ਰਹਿੰਦਾ। ਉਸ ਨੇ ਹੋਸਟਲ ਵਿੱਚ ਰਹਿਣਾ ਸ਼ੁਰੂ ਕੀਤਾ ਜਿੱਥੇ ਉਸ ਦੇ ਰੂਮਮੇਟ ਸਨ ਜੋ ਵੱਖ-ਵੱਖ ਦੇਸ਼ਾਂ ਤੋਂ ਆਏ ਸਨ। ਇੱਕ ਰੂਮਮੇਟ ਸੀ ਰਾਹੁਲ, ਜੋ ਭਾਰਤੀ ਸੀ ਅਤੇ ਬਹੁਤ ਚਲਾਕ ਲੱਗਦਾ ਸੀ। ਰਾਹੁਲ ਨੇ ਹਰਪ੍ਰੀਤ ਨੂੰ ਅਮਰੀਕੀ ਜੀਵਨ ਬਾਰੇ ਦੱਸਿਆ ਅਤੇ ਕਿਹਾ ਕਿ ਇੱਥੇ ਪੈਸੇ ਕਮਾਉਣ ਲਈ ਪਾਰਟ ਟਾਈਮ ਜੌਬ ਕਰਨੀ ਪੈਂਦੀ ਹੈ। ਹਰਪ੍ਰੀਤ ਨੂੰ ਆਪਣੇ ਪਰਿਵਾਰ ਨੂੰ ਪੈਸੇ ਭੇਜਣੇ ਸਨ, ਇਸ ਲਈ ਉਸਨੇ ਇੱਕ ਰੈਸਟੋਰੈਂਟ ਵਿੱਚ ਵੇਟਰ ਵਜੋਂ ਕੰਮ ਕਰਨਾ ਸ਼ੁਰੂ ਕੀਤਾ।
ਪਰ ਵੀਜ਼ਾ ਨਿਯਮਾਂ ਅਨੁਸਾਰ ਵਿਦਿਆਰਥੀ ਸਿਰਫ ਲਿਮਟਿਡ ਘੰਟੇ ਕੰਮ ਕਰ ਸਕਦੇ ਸਨ, ਪਰ ਹਰਪ੍ਰੀਤ ਨੇ ਜ਼ਿਆਦਾ ਕੰਮ ਕੀਤਾ ਕਿਉਂਕਿ ਘਰ ਵਿੱਚ ਮਾਂ ਦੀ ਤਬੀਅਤ ਖਰਾਬ ਸੀ ਅਤੇ ਡਾਕਟਰੀ ਖਰਚੇ ਵੱਧ ਰਹੇ ਸਨ। ਉਸ ਨੂੰ ਲੱਗਾ ਕਿ ਥੋੜ੍ਹਾ ਜਿਹਾ ਨਿਯਮ ਤੋੜਨ ਨਾਲ ਕੀ ਫਰਕ ਪੈਂਦਾ ਹੈ। ਰਾਹੁਲ ਨੇ ਉਸ ਨੂੰ ਇੱਕ ਨਵੇਂ ਅਵਸਰ ਬਾਰੇ ਦੱਸਿਆ ਕਿ ਉਹ ਇੱਕ ਕੰਪਨੀ ਵਿੱਚ ਡਾਟਾ ਐਂਟਰੀ ਦਾ ਕੰਮ ਕਰਦਾ ਹੈ, ਜਿੱਥੇ ਚੰਗੇ ਪੈਸੇ ਮਿਲਦੇ ਹਨ ਅਤੇ ਘਰੋਂ ਕੰਮ ਕੀਤਾ ਜਾ ਸਕਦਾ ਹੈ। ਹਰਪ੍ਰੀਤ ਨੇ ਖੁਸ਼ ਹੋ ਕੇ ਉਸ ਨੂੰ ਜੁਆਇਨ ਕੀਤਾ ਅਤੇ ਉੱਥੇ ਉਸ ਨੂੰ ਕੁਝ ਡਾਕੂਮੈਂਟਸ ਨੂੰ ਆਨਲਾਈਨ ਅਪਲੋਡ ਕਰਨੇ ਪੈਂਦੇ ਸਨ। ਉਸ ਨੂੰ ਨਹੀਂ ਪਤਾ ਸੀ ਕਿ ਇਹ ਕੰਮ ਗੈਰਕਾਨੂੰਨੀ ਸੀ ਅਤੇ ਉਹ ਅਣਜਾਣੇ ਵਿੱਚ ਇੱਕ ਵੱਡੇ ਫਰਾਡ ਨੈਟਵਰਕ ਵਿੱਚ ਫਸ ਰਿਹਾ ਸੀ। ਰਾਤਾਂ ਨੂੰ ਉਹ ਪੜ੍ਹਾਈ ਕਰਦਾ ਅਤੇ ਦਿਨ ਵਿੱਚ ਕੰਮ, ਪਰ ਉਸ ਨੂੰ ਆਪਣੇ ਪਰਿਵਾਰ ਦੀ ਯਾਦ ਆਉਂਦੀ ਅਤੇ ਉਹ ਵੀਡੀਓ ਕਾਲ ਤੇ ਮਾਂ ਨੂੰ ਦੱਸਦਾ ਕਿ ਸਭ ਠੀਕ ਹੈ। ਇੱਕ ਦਿਨ ਰਾਹੁਲ ਨੇ ਉਸ ਨੂੰ ਇੱਕ ਪਾਰਟੀ ਵਿੱਚ ਲੈ ਕੇ ਗਿਆ, ਜਿੱਥੇ ਬਹੁਤ ਸਾਰੇ ਲੋਕ ਸਨ ਅਤੇ ਉੱਥੇ ਗੱਲਾਂ ਬਾਤਾਂ ਹੋਈਆਂ। ਹਰਪ੍ਰੀਤ ਨੂੰ ਲੱਗਾ ਕਿ ਇਹ ਆਮ ਜੀਵਨ ਹੈ, ਪਰ ਅਸਲ ਵਿੱਚ ਉਹ ਇੱਕ ਵੱਡੇ ਜਾਲ ਵਿੱਚ ਫਸ ਚੁੱਕਾ ਸੀ। ਤੁਸੀਂ ਸੋਚ ਰਹੇ ਹੋਵੋਗੇ ਕਿ ਅੱਗੇ ਕੀ ਹੋਇਆ। ਇਹ ਕਹਾਣੀ ਹੁਣ ਇੱਕ ਨਵਾਂ ਮੋੜ ਲੈਣ ਵਾਲੀ ਹੈ, ਜੋ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ। ਹਰਪ੍ਰੀਤ ਦੀ ਜ਼ਿੰਦਗੀ ਵਿੱਚ ਆਉਣ ਵਾਲਾ ਤੂਫਾਨ ਅਜੇ ਆਉਣ ਵਾਲਾ ਸੀ ਅਤੇ ਉਹ ਇੱਕ ਮਾਸੂਮ ਨੌਜਵਾਨ ਵਜੋਂ ਇਸ ਨੂੰ ਸਾਹਮਣਾ ਕਰਨ ਵਾਲਾ ਸੀ। ਇਹ ਵੀਡੀਓ ਨੂੰ ਅੱਗੇ ਵਧਾਓ ਅਤੇ ਵੇਖੋ ਕਿ ਕਿਵੇਂ ਇੱਕ ਸਧਾਰਨ ਵਿਦਿਆਰਥੀ ਦੀ ਜ਼ਿੰਦਗੀ ਬਦਲ ਗਈ। ਹੁਣ ਆਉਂਦੇ ਹਾਂ ਉਸ ਘਟਨਾ ਤੇ ਜੋ ਹਰਪ੍ਰੀਤ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗੀ। ਇੱਕ ਰਾਤ ਜਦੋਂ ਹਰਪ੍ਰੀਤ ਆਪਣੇ ਹੋਸਟਲ ਵਿੱਚ ਪੜ੍ਹ ਰਿਹਾ ਸੀ ਤਾਂ ਅਚਾਨਕ ਪੁਲਿਸ ਵਾਲੇ ਆ ਗਏ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਹ ਹੈਰਾਨ ਰਹਿ ਗਿਆ ਕਿ ਇਹ ਕੀ ਹੋ ਰਿਹਾ ਹੈ। ਪੁਲਿਸ ਨੇ ਕਿਹਾ ਕਿ ਉਹ ਇੱਕ ਵੱਡੇ ਆਨਲਾਈਨ ਫਰਾਡ ਵਿੱਚ ਸ਼ਾਮਲ ਹੈ ਅਤੇ ਉਸ ਨੇ ਗੈਰਕਾਨੂੰਨੀ ਡਾਕੂਮੈਂਟਸ ਨੂੰ ਹੈਂਡਲ ਕੀਤਾ ਹੈ, ਜੋ ਅਮਰੀਕੀ ਨਾਗਰਿਕਾਂ ਦੀ ਪਛਾਣ ਚੋਰੀ ਨਾਲ ਜੁੜੇ ਹਨ। ਹਰਪ੍ਰੀਤ ਨੇ ਕਿਹਾ ਕਿ ਉਹ ਤਾਂ ਸਿਰਫ ਡਾਟਾ ਐਂਟਰੀ ਕਰਦਾ ਸੀ ਅਤੇ ਉਸ ਨੂੰ ਕੁਝ ਨਹੀਂ ਪਤਾ, ਪਰ ਪੁਲਿਸ ਨੇ ਉਸ ਨੂੰ ਨਹੀਂ ਮੰਨਿਆ। ਉਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਉੱਥੇ ਉਸ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜੇਲ੍ਹ ਵਿੱਚ ਉਹ ਰਾਤਾਂ ਨੂੰ ਰੋਂਦਾ ਰਹਿੰਦਾ ਅਤੇ ਆਪਣੇ ਪਰਿਵਾਰ ਨੂੰ ਯਾਦ ਕਰਦਾ। ਪਿੰਡ ਵਿੱਚ ਖਬਰ ਪਹੁੰਚੀ ਤਾਂ ਮਾਂ ਦੀ ਤਬੀਅਤ ਵਿਗੜ ਗਈ ਅਤੇ ਪਿਤਾ ਜੀ ਨੇ ਸਾਰੇ ਪਿੰਡ ਵਿੱਚ ਮਦਦ ਮੰਗੀ, ਪਰ ਕੋਈ ਨਹੀਂ ਮਿਲੀ। ਹਰਪ੍ਰੀਤ ਨੂੰ ਲੱਗਾ ਕਿ ਉਸ ਦੇ ਸੁਪਨੇ ਟੁੱਟ ਗਏ ਹਨ ਅਤੇ ਉਹ ਕਦੇ ਵਾਪਸ ਨਹੀਂ ਜਾ ਸਕੇਗਾ। ਪਰ ਅਸਲ ਸੱਚ ਅਜੇ ਬਾਹਰ ਆਉਣ ਵਾਲਾ ਸੀ। ਜਾਂਚ ਵਿੱਚ ਪਤਾ ਲੱਗਾ ਕਿ ਰਾਹੁਲ ਅਸਲ ਵਿੱਚ ਇੱਕ ਫਰਾਡ ਨੈਟਵਰਕ ਦਾ ਮੈਂਬਰ ਸੀ, ਜੋ ਵਿਦੇਸ਼ੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਂਦਾ ਸੀ।
ਰਾਹੁਲ ਨੇ ਹਰਪ੍ਰੀਤ ਨੂੰ ਜਾਣ-ਬੁੱਝ ਕੇ ਫਸਾਇਆ ਸੀ ਤਾਂ ਜੋ ਉਸ ਨੂੰ ਬਚਾਇਆ ਜਾ ਸਕੇ। ਪਰ ਸੱਚ ਹੋਰ ਵੀ ਹੈਰਾਨ ਕਰਨ ਵਾਲਾ ਸੀ। ਰਾਹੁਲ ਅਸਲ ਵਿੱਚ ਹਰਪ੍ਰੀਤ ਦਾ ਦੂਰ ਦਾ ਰਿਸ਼ਤੇਦਾਰ ਸੀ, ਜੋ ਪੰਜਾਬ ਤੋਂ ਆਇਆ ਸੀ ਅਤੇ ਉਸਨੇ ਏਜੰਟ ਨਾਲ ਮਿਲ ਕੇ ਹਰਪ੍ਰੀਤ ਦੇ ਵੀਜ਼ਾ ਡਾਕੂਮੈਂਟਸ ਵਿੱਚ ਗੜਬੜ ਕੀਤੀ ਸੀ ਤਾਂ ਜੋ ਬਾਅਦ ਵਿੱਚ ਉਸ ਨੂੰ ਬਲੈਕਮੇਲ ਕੀਤਾ ਜਾ ਸਕੇ। ਏਜੰਟ ਵੀ ਉਸ ਨੈਟਵਰਕ ਦਾ ਹਿੱਸਾ ਸੀ ਅਤੇ ਉਹਨਾਂ ਨੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਫਸਾਇਆ ਸੀ। ਹਰਪ੍ਰੀਤ ਨੂੰ ਇਹ ਸੁਣ ਕੇ ਬਹੁਤ ਸਦਮਾ ਲੱਗਾ ਕਿ ਉਸ ਦੇ ਆਪਣੇ ਲੋਕਾਂ ਨੇ ਉਸ ਨੂੰ ਧੋਖਾ ਦਿੱਤਾ। ਤੁਸੀਂ ਹੈਰਾਨ ਹੋ ਗਏ ਨਾ? ਇਹ ਕਹਾਣੀ ਦੱਸਦੀ ਹੈ ਕਿ ਕਿਵੇਂ ਵਿਦੇਸ਼ ਜਾਣ ਦੇ ਚੱਕਰ ਵਿੱਚ ਨੌਜਵਾਨ ਧੋਖੇ ਦਾ ਸ਼ਿਕਾਰ ਹੋ ਜਾਂਦੇ ਹਨ। ਅੱਗੇ ਵੀਡੀਓ ਵਿੱਚ ਵੇਖੋ ਕਿ ਹਰਪ੍ਰੀਤ ਨੇ ਇਸ ਤੋਂ ਕਿਵੇਂ ਬਾਹਰ ਨਿਕਲਿਆ। ਹਰਪ੍ਰੀਤ ਨੂੰ ਗ੍ਰਿਫਤਾਰੀ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਉੱਥੇ ਉਸ ਨੂੰ ਇੱਕ ਵਕੀਲ ਮਿਲਿਆ ਜੋ ਭਾਰਤੀ ਮੂਲ ਦਾ ਸੀ ਅਤੇ ਉਸ ਨੇ ਹਰਪ੍ਰੀਤ ਦੀ ਮਦਦ ਕੀਤੀ। ਵਕੀਲ ਨੇ ਜਾਂਚ ਕੀਤੀ ਅਤੇ ਪਤਾ ਲਗਾਇਆ ਕਿ ਹਰਪ੍ਰੀਤ ਦੇ ਡਾਕੂਮੈਂਟਸ ਵਿੱਚ ਫਰਾਡ ਸੀ, ਪਰ ਉਹ ਖੁਦ ਨਿਰਦੋਸ਼ ਸੀ। ਰਾਹੁਲ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਨੇ ਸਭ ਕੁਝ ਕਬੂਲ ਲਿਆ ਕਿ ਉਹ ਨੈਟਵਰਕ ਦਾ ਹਿੱਸਾ ਸੀ ਅਤੇ ਹਰਪ੍ਰੀਤ ਨੂੰ ਵਰਤ ਕੇ ਆਪਣੇ ਗੁਨਾਹ ਛੁਪਾਉਣਾ ਚਾਹੁੰਦਾ ਸੀ। ਅਦਾਲਤ ਨੇ ਹਰਪ੍ਰੀਤ ਨੂੰ ਬਰੀ ਕਰ ਦਿੱਤਾ, ਪਰ ਉਸ ਨੂੰ ਵੀਜ਼ਾ ਰੱਦ ਹੋ ਗਿਆ ਅਤੇ ਉਸ ਨੂੰ ਵਾਪਸ ਪੰਜਾਬ ਭੇਜ ਦਿੱਤਾ ਗਿਆ। ਵਾਪਸ ਆ ਕੇ ਹਰਪ੍ਰੀਤ ਨੇ ਆਪਣੇ ਪਿੰਡ ਵਿੱਚ ਆ ਕੇ ਵੇਖਿਆ ਕਿ ਪਰਿਵਾਰ ਬਹੁਤ ਮੁਸ਼ਕਲ ਵਿੱਚ ਹੈ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਉਸਨੇ ਆਪਣੀ ਕਹਾਣੀ ਨੂੰ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਤਾਂ ਜੋ ਹੋਰ ਨੌਜਵਾਨ ਧੋਖੇ ਤੋਂ ਬਚ ਸਕਣ। ਉਸਨੇ ਇੱਕ ਛੋਟਾ ਜਿਹਾ ਕੋਚਿੰਗ ਸੈਂਟਰ ਖੋਲ੍ਹਿਆ, ਜਿੱਥੇ ਉਹ ਵਿਦਿਆਰਥੀਆਂ ਨੂੰ ਵਿਦੇਸ਼ ਜਾਣ ਬਾਰੇ ਸਹੀ ਜਾਣਕਾਰੀ ਦਿੰਦਾ ਹੈ ਅਤੇ ਚੇਤਾਵਨੀ ਵੀ ਦਿੰਦਾ ਹੈ ਕਿ ਏਜੰਟਾਂ ਤੇ ਅੰਨ੍ਹੇ ਵਿਸ਼ਵਾਸ ਨਾ ਕਰੋ। ਉਸ ਦੀ ਮਾਂ ਨੇ ਉਸ ਨੂੰ ਗਲੇ ਲਾ ਕੇ ਕਿਹਾ ਕਿ ਬੇਟਾ, ਤੂੰ ਵਾਪਸ ਆ ਗਿਆ, ਇਹੀ ਬਹੁਤ ਹੈ। ਹਰਪ੍ਰੀਤ ਨੇ ਸਮਝਿਆ ਕਿ ਜ਼ਿੰਦਗੀ ਵਿੱਚ ਸਫਲਤਾ ਸਿਰਫ ਵਿਦੇਸ਼ ਜਾ ਕੇ ਨਹੀਂ ਮਿਲਦੀ, ਬਲਕਿ ਮਿਹਨਤ ਨਾਲ ਕਿੱਥੇ ਵੀ ਹਾਸਲ ਕੀਤੀ ਜਾ ਸਕਦੀ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਦੇਸ਼ ਜਾਣ ਦੇ ਚੱਕਰ ਵਿੱਚ ਧੋਖੇ ਤੋਂ ਬਚੋ ਅਤੇ ਹਮੇਸ਼ਾ ਆਪਣੇ ਡਾਕੂਮੈਂਟਸ ਨੂੰ ਖੁਦ ਚੈੱਕ ਕਰੋ। ਤੁਸੀਂ ਵੀ ਇਸ ਤੋਂ ਸਬਕ ਲਓ ਅਤੇ ਆਪਣੇ ਨੌਜਵਾਨਾਂ ਨੂੰ ਸਹੀ ਰਾਹ ਵਿਖਾਓ। ਇਸ ਕਹਾਣੀ ਦਾ ਅੰਤ ਖੁਸ਼ੀ ਵਾਲਾ ਹੈ, ਪਰ ਇਸ ਵਿੱਚ ਬਹੁਤ ਸਾਰੇ ਸਬਕ ਹਨ ਜੋ ਜ਼ਿੰਦਗੀ ਭਰ ਯਾਦ ਰੱਖੋ। ਇਸ ਕਹਾਣੀ ਦਾ ਸਬਕ ਇਹ ਹੈ ਕਿ ਵਿਦੇਸ਼ ਜਾਣ ਦੇ ਸੁਪਨੇ ਵੇਖਣੇ ਚੰਗੀ ਗੱਲ ਹੈ, ਪਰ ਧੋਖੇ ਤੋਂ ਬਚੋ ਅਤੇ ਹਮੇਸ਼ਾ ਸਹੀ ਜਾਣਕਾਰੀ ਹਾਸਲ ਕਰੋ। ਨੌਜਵਾਨਾਂ ਨੂੰ ਚਾਹੀਦਾ ਹੈ ਕਿ ਏਜੰਟਾਂ ਤੇ ਅੰਨ੍ਹਾ ਵਿਸ਼ਵਾਸ ਨਾ ਕਰਨ ਅਤੇ ਆਪਣੇ ਪਰਿਵਾਰ ਨਾਲ ਸਲਾਹ ਕਰਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।